ਸਭ ਤੋਂ ਪਹਿਲਾ ਸਵਾਲ ਤਾਂ ਇਹੀ ਆਉਂਦਾ ਜੀ, ਬੜੇ ਮਹਿੰਗੇ ਹੋਵੋਗੇ ਤੁਸੀਂ ਵੀ, ਹਨਾ, ਵੀ ਤੁਹਾਡੀ ਕੰਸਲਟੇਸ਼ਨ ਫੀਸ ਹੀ ਇੰਨੀ ਜ਼ਿਆਦਾ ਹੋਏਗੀ ਕਿ ਅਸੀਂ ਇੱਕ ਕਮਰਾ ਉੱਪਰ ਪਾ ਦਾਂਗੇ।
ਲੱਗਦਾ ਇਦਾਂ ਹੀ ਹੈ ਸਾਰਿਆਂ ਨੂੰ।
ਲੱਗਦਾ ਇਦਾਂ ਹੀ ਆ।
ਕਿ ਆਰਕੀਟੈਕਟ ਤੇ interior designer, ਇਹ ਅੱਜ ਤੱਕ ਮੈਂ ਵੀ ਸੋਚਦਾ ਸੀਗਾ ਵੀ ਦੋਨਾਂ ਦਾ ਕੰਮ ਇੱਕ ਹੈ,
ਨਹੀਂ,
ਨਹੀਂ,
ਲੇਕਿਨ ਆਪਾਂ ਗੱਲ ਕਰ ਰਹੇ ਸੀਗੇ ਵੀ ਇਹ ਦੋਨੇ ਡਿਫਰੈਂਟ ਨੇ ਇੱਕ ਦੂਜੇ ਤੋਂ। ਉਹ ਮੈਨੂੰ ਥੋ- ਤੁਸੀਂ ਥੋੜਾ ਦੱਸੋ ਕਿ ਵੀ Interior
ਬਹੁਤ different।
ਲੌਂਗੈਸਟ ਅਸੀਂ,
designer bargain ਕਰਦੇ ਆ ਜੀ ਜਦੋਂ ਪਰਚੇਜ਼ਿੰਗ ਲਈ ਜਾਂ ਕੋਈ ਚੀਜ਼ ਮਾਰਕੀਟ 'ਚ ਜਾਂਦੇ ਆ?
ਹਾਂਜੀ, ਅਸੀਂ ਮਾਰਕੀਟ ਜਾ ਕੇ ਆਪਣੇ ਕਲਾਇੰਟ ਲਈ ਬਾਰਗੇਨ ਕਰਦੇ ਹਾਂ।
ਅੱਛਾ ਜੀ,
ਤੁਸੀਂ ਤੁਸੀਂ ਦੇਖੋ, ਅਸੀਂ after all, at the end of the day women ਆ,
ਹੂੰ
ਰਾਈਟ ਰਾਈਟ
ਸਾਨੂੰ ਮਜ਼ਾ ਆਉਂਦਾ ਹੈ ਕੰਮ ਕਰਕੇ, ਉਹ ਅਸੀਂ ਕਰਨਾ ਹੀ ਕਰਨਾ।
We have the power, ਸਾਡੇ ਕੋਲ ਪਾਵਰ ਹੈ ਕਿ ਇੱਕ ਅਸੀਂ ਚਾਰ ਬਾਈ ਚਾਰ ਦੇ ਕਮਰੇ ਨੂੰ ਲੁੱਕ ਦੇਈਏ ਕਿ ਉਹ ਅੱਠ ਬਾਈ ਅੱਠ ਦਾ ਲੱਗੇ।
right. ਹੂੰ
ਟੂ ਪ੍ਰੋਜੈਕਟਸ।
ਤੁਸੀਂ ਇੰਡੀਆ 'ਚ ਬੈਠੇ ਅਮਰੀਕਾ ਦੇ ਘਰ ਵੀ ਡਿਜ਼ਾਈਨ ਕਰ ਦਿੰਦੇ ਹੋ,
ਹਾਂਜੀ ਹਾਂਜੀ
ਹਾਂਜੀ, ਅਸੀਂ ਕੀਤੇ ਹੋਏ ਆ,
ਇੰਟੀਰੀਅਰ ਡਿਜ਼ਾਈਨ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਅਸੀਂ ਕੀਤੇ ਹੋਏ ਨੇ ਕੈਨੇਡਾ ਐਂਡ ਅਮਰੀਕਾ।
ਅੱਛਾ ਜੀ,
ਉਹਦੇ ਜਿਹੜੀ ਏਰੀਆਜ਼ ਲਿਮਿਟਿਡ ਹੁੰਦੇ ਆ ਔਰ ਛੋਟੇ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਬੈਨੀਫੀਸ਼ੀਅਲ ਹੈ ਸਾਨੂੰ ਹਾਇਰ ਕਰਨਾ।
ਹਾਂ, ਅੱਛਾ ਜੀ,
ਹਾਂ,
ਹਾਂਜੀ, ਕਿਉਂਕਿ ਅਸੀਂ ਉਹਨਾਂ ਦੀ ਸਪੇਸ ਜ਼ਿਆਦਾ ਚੰਗੀ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਉਹਨਾਂ ਦੀ ਬਜਟਿੰਗ ਬੈਟਰ ਕਰ ਸਕਦੇ ਹਾਂ।
ਹਾਂ, ਠੀਕ ਹੈ ਜੀ।
ਹੁਣ ਜਿਹੜਾ ਆਪਾਂ ਕਹਿ ਰਹੇ ਸੀਗੇ ਕਿ ਸਾਡੀ ਫੀਸ ਜ਼ਿਆਦਾ ਹੁੰਦੀ, ਹੁਣ ਇੱਕ interior designer ਦਾ ਕੰਮ ਹੈਗਾ ਆ ਈਵਨ ਪਲੰਬਿੰਗ ਦੀ ਡਰਾਇੰਗ ਦੇਣਾ,
ਹੂੰ
ਅੱਛਾ ਜੀ,
ਆਪਣੀ ਇਲੈਕਟ੍ਰੀਕਲ ਦੀ ਡਰਾਇੰਗ ਦੇਣਾ,
ਦੀ ਡਰਾਇੰਗ ਦੇਣਾ,
ਸਵਿਚਸ,
ਸਾਰਾ
ਸਵਿਚਸ, ਏਸੀ ਡਕਟ
ਤਾਰਾਂ, ਜੋ ਵੀ ਵੀ ਲਾਈਟ ਸਾਨੂੰ ਕਿੱਥੇ ਚਾਹੀਦੀ ਹੈ, ਕੀ ਹਾਈਲਾਈਟ ਕਰਨਾ ਹੈ।
ਕਿੱਥੇ,
ਕੀ ਹਾਈਲਾਈਟ ਕਰਨਾ, ਏਸੀ ਕਿੱਥੇ ਆਵੇ ਤਾਂ ਕਿ ਉਹ ਸਾਡੇ ਇੰਟੀਰੀਅਰ ਵਿੱਚ ਡਿਸਟਰਬ ਨਾ ਕਰੇ, ਕਿਹੜੀ ਵਾਲ ਤੇ ਆਣਾ ਚਾਹੀਦਾ ਆ,
ਹੂੰ
ਐਗਜ਼ੌਸਟ ਦੀਆਂ ਪਾਈਪ,
ਅੱਛਾ ਜੀ,
ਐਗਜ਼ੌਸਟ ਦੀਆਂ ਪਾਈਪ ਸਾਰੀਆਂ,
ਵੈਰੀ ਟੈਕਨੀਕਲ।
ਹਾਂ ਹਾਂ,
ਪਲੰਬਿੰਗ ਜਿਹੜੀ ਆਪਣੀ ਕਿੱਦਾਂ ਹੋਵੇ, ਸੋ that ਕਿਹੜੀ ਵਾਲ ਆਪਾਂ ਹਾਈਲਾਈਟ ਕਰਨੀ ਹੈ ਵਾਸ਼ਰੂਮ ਦੇ ਵਿੱਚ, ਉਹ ਸਾਰਾ ਸਾਡਾ ਕੰਮ ਹੈ।
ਹੂੰ ਹੂੰ
ਹਾਂ, ਅਸੀਂ ਮਾਰਕੀਟ ਸਰਵੇ ਵੀ ਕਰਦੇ ਹਾਂ।
ਹੂੰ
ਸਾਨੂੰ ਨੌਂ ਸਾਲ ਹੋ ਗਏ ਮਾਰਕੀਟ 'ਚ, ਮਾਰਕੀਟ ਸਰਵੇ ਕਰਦੇ ਹਾਂ। ਸਾਨੂੰ ਇੱਕ ਇੱਕ ਚੀਜ਼ ਦਾ ਪਤਾ ਹੁੰਦਾ ਕਿ ਇਹ ਅਵੇਲੇਬਲ ਹੈ, ਇਹਦੀ ਪ੍ਰਾਈਸ ਇੱਥੇ ਇੰਨੀ ਹੈ ਔਰ ਇਹਦੀ ਇੰਨੀ।
ਨਾਲੇ ਸਾਨੂੰ ਇਹ ਵੀ ਪਤਾ ਹੁੰਦਾ ਕਿ ਇਸ ਲੁੱਕ ਦੀ ਚੀਪਰ ਵਰਜ਼ਨ ਅਵੇਲੇਬਲ ਆ, ਤਾਂ ਆਪਾਂ ਉਹ ਲੈ ਲਈਏ ਜੇ ਅਗਲੇ ਦਾ ਬਜਟ ਥੋੜਾ ਹੈ।
Taking it seriously is the problem. ਸਾਨੂੰ ਸੀਰੀਅਸ ਨਹੀਂ ਲੈਂਦੇ,
ਰਾਈਟ।
ਸੀਰੀਅਸ ਨਹੀਂ ਸੀ ਲੈਂਦੇ ਉਹਨਾਂ ਅਸੀਂ, ਕੱਲ ਦੀ ਕੁੜੀਆਂ ਆਈਆਂ ਨੇ, ਸਾਨੂੰ ਦੱਸਣਗੀਆਂ।
ਅੱਛਾ ਜੀ,
ਸਾਨੂੰ ਦੱਸਣਗੀਆਂ ਕੰਮ, ਕਿਉਂਕਿ ਜਿਹੜੇ ਵਰਕ ਲੇਬਰ, ਹਾਂ,
ਲੇਬਰ ਵੀ ਇਦਾਂ
ਅੱਛਾ ਜੀ,
ਉਹਨਾਂ ਨੂੰ ਵੀਹ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹਨਾਂ ਨੂੰ ਇਹ ਦੱਸਣਗੀਆਂ ਕਿ ਕਿੱਦਾਂ ਕੰਮ
ਹਾਂ ਹਾਂ, ਫਿਰ ਤਾਂ ਇਹ ਕਹਿੰਦੇ ਉਹ ਨਹੀਂ ਨਹੀਂ, ਇਹ ਇਦਾਂ ਨਹੀਂ ਹੁੰਦਾ, ਇਦਾਂ ਹੀ ਹੁੰਦਾ।
ਏਦਾਂ।
ਅੱਛਾ
ਹਾਂ,
ਉਹ ਤਾਂ ਅੱਜ ਤੱਕ ਵੀ ਕਹਿ ਦਿੰਦੇ।
ਅੱਛਾ ਜੀ। ਨਹੀਂ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਇੱਕ ਨਵੇਂ ਐਪੀਸੋਡ ਦੇ ਵਿੱਚ।
ਸੋ
ਅਸੀਂ podcast ਦੀ ਇੱਕ ਪੂਰੀ ਸੀਰੀਜ਼ ਸ਼ੁਰੂ ਕਰ ਰਹੇ ਹਾਂ। ਇਸ ਸੀਰੀਜ਼ ਦੇ ਵਿੱਚ ਅਸੀਂ ਕੀ ਕਰਾਂਗੇ? ਤੁਹਾਡੇ ਪੈਸੇ ਬਚਾਵਾਂਗੇ। ਪੈਸੇ ਕਿਵੇਂ ਬਚਾਵਾਂਗੇ? ਅਸੀਂ ਪ੍ਰੋਫੈਸ਼ਨਲ ਇੰਟੀਰੀਅਰ ਡਿਜ਼ਾਈਨਰਸ ਨਾਲ ਗੱਲ ਕਰਾਂਗੇ। ਮੇਰੇ ਨਾਲ ਇਸ ਸ਼ੋਅ ਦੇ ਵਿੱਚ ਮੌਜੂਦ ਰਹਿਣਗੇ ਗੁਰਲੀਨ ਮੈਮ, ਸਿਮਰਨ ਮੈਮ। ਇਹਨਾਂ ਨੇ ਇੱਕ ਲੰਬਾ ਚੌੜਾ ਵੀ ਇੱਕ ਬੈਕਗ੍ਰਾਉਂਡ ਹੈ interior designer ਦਾ, ਕਈ ਪ੍ਰੋਜੈਕਟ ਕੀਤੇ ਆ। ਮੇਰੇ ਨੋਨ ਦੇ ਵਿੱਚ ਕਿਸੇ ਨੇ ਇੰਟੀਰੀਅਰ ਡਿਜ਼ਾਈਨਿੰਗ ਕਰਵਾਈ ਸੀਗੀ ਤੇ ਬਹੁਤ ਹੀ ਸੈਟੀਸਫੈਕਸ਼ਨ ਵਾਲਾ ਜਿਹੜਾ ਕੰਮ ਹੈ ਉਹ ਰਿਹਾ ਸੀਗਾ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਮੇਕਓਵਰ ਕਰਵਾ ਰਹੇ ਹੋ, ਰੈਨੋਵੇਸ਼ਨ ਕਰਵਾ ਰਹੇ ਹੋ ਜਾਂ ਨਵਾਂ ਘਰ ਬਣਵਾ ਰਹੇ ਹੋ, ਤੇ ਇਹ podcast ਤੁਹਾਡੇ ਬਹੁਤ ਪੈਸੇ ਵੀ ਬਚਾ ਦੂਗੇ ਤੇ ਨਾਲ ਦੇ ਨਾਲ ਘਰ ਦਾ ਲੁੱਕ ਜਿਹੜਾ ਉਹ ਬਹੁਤ ਵਧੀਆ ਨਿਕਲ ਕੇ ਆਏਗਾ, ਅਗਰ ਤੁਸੀਂ ਇਹ ਸਾਰਾ podcast ਸੁਣ ਰਹੇ ਹੋ, ਦੇਖ ਰਹੇ ਹੋ। ਮੈਮ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਜਦੋਂ ਇੰਟੀਰੀਅਰ ਡਿਜ਼ਾਈਨਿੰਗ ਦੀ ਗੱਲ ਆਉਂਦੀ ਹੈ ਨਾ, interior designer ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਸਵਾਲ ਤਾਂ ਇਹੀ ਆਉਂਦਾ ਜੀ, ਬੜੇ ਮਹਿੰਗੇ ਹੋਵੋਗੇ ਤੁਸੀਂ ਵੀ, ਹਨਾ, ਵੀ ਤੁਹਾਡੀ ਕੰਸਲਟੇਸ਼ਨ ਫੀਸ ਹੀ ਇੰਨੀ ਜ਼ਿਆਦਾ ਹੋਏਗੀ ਕਿ ਅਸੀਂ ਇੱਕ ਕਮਰਾ ਉੱਪਰ ਪਾ ਦਾਂਗੇ।
ਲੱਗਦਾ ਇਦਾਂ ਹੀ ਹੈ ਸਾਰਿਆਂ ਨੂੰ, ਲੱਗਦਾ
ਲੱਗਦਾ ਇਦਾਂ ਹੀ ਆ।
ਅੱਛਾ ਜੀ,
ਇਦਾਂ ਹੀ ਹੈ ਸਾਰਿਆਂ ਨੂੰ, but actual
It's not a fact, fact ਨਹੀਂ ਹੈਗਾ।
ਹਾਂ,
ਹਾਂਜੀ,
ਪਹਿਲੀ ਵਾਰ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਥੋੜਾ ਐਕਸਪੈਂਸਿਵ ਹੈ, ਪਰ ਐਕਚੁਅਲ 'ਚ ਨਹੀਂ ਐਕਸਪੈਂਸਿਵ ਹੈਗਾ।
ਹੂੰ ਰਾਈਟ ਹਾਂ
because ਜਿਹੜੀ ਅਸੀਂ ਫੀਸ ਲੈਂਦੇ ਆ ਨਾ, ਉਹਦੇ ਵਿੱਚ ਜਿਹੜੀਆਂ ਸਰਵਿਸਿਜ਼ ਨੇ, ਉਹ ਕਿੰਨੇ ਟਾਈਮ ਦੀ ਹੈ, ਉਹ ਸਭ ਚੀਜ਼ਾਂ ਲੋਕੀ ਕੰਸੀਡਰ ਨਹੀਂ ਕਰਦੇ।
ਹੂੰ ਹੂੰ
ਉਹ ਸਿਰਫ ਇੱਕ ਫੀਸ ਸੁਣ ਕੇ, ਅਮਾਉਂਟ ਸੁਣ ਕੇ ਤੇ ਕਹਿੰਦੇ ਨੇ ਕਿ ਅਸੀਂ ਐਕਸਪੈਂਸਿਵ ਆ। ਐਕਚੁਅਲ 'ਚ ਇਹ ਟਰੁੱਥ ਨਹੀਂ ਹੈਗਾ ਬਿਲਕੁਲ ਵੀ।
ਅਸੀਂ ਐਕਚੁਅਲੀ ਤੁਹਾਡੇ ਪੈਸੇ ਸੇਵ ਕਰਦੇ ਹਾਂ।
ਅੱਛਾ ਜੀ, ਜਿਹੜਾ ਰਿਜ਼ਲਟ ਆਏਗਾ ਵੀ ਪੈਸੇ ਸੇਵ ਹੋਣਗੇ ਤੁਹਾਡੇ ਐਟ the ਐਂਡ, ਅਗਰ ਤੁਸੀਂ ਇੱਕ ਬਜਟ ਬਣਾ ਰਹੇ ਹੋ ਤੇ ਉਹ ਬਜਟ ਦੇ ਵਿੱਚ ਤੁਹਾਡੇ ਐਟ the and ਕੀ, ਜਿੱਦਾਂ ਆਪਾਂ ਕਿਤੇ ਪਰਚੇਜ਼ਿੰਗ ਕਰਦੇ ਨਾ, you save five thousand ਜਾਂ ਸਮਥਿੰਗ ਲਾਈਕ that, ਵੀ ਉਹਦੇ 'ਚ ਤੁਹਾਡਾ ਅਗਰ budget at the end conclude ਹੋਏਗਾ ਤਾਂ ਉਹਦੇ 'ਚ ਸੇਵਿੰਗਸ ਆਏਗੀ।
ਹਾਂ, ਯੈਸ, ਸੇਵਿੰਗ ਹੋਏਗੀ ਔਰ ਲੁੱਕ ਜਿਹੜੀ ਹੈ ਦੇਖਣ ਨੂੰ ਹੋਏਗੀ ਕਿ it is nice and expensive
ਸੇਵਿੰਗ ਆਏਗੀ। ਹੂੰ
ਹਾਂਜੀ,
ਜਿਹੜਾ ਆਪਾਂ ਇੰਟੀਰੀਅਰ ਕਰਦੇ ਹਾਂ, ਬਟ ਉਹਦਾ ਪੈਸੇ ਸੇਵ ਹੋਣਗੇ।
ਉੱਦਾਂ ਪੈਸੇ ਸੇਵ ਹੁੰਦੇ ਆ।
ਹੂੰ ਜਦੋਂ ਫਾਈਨਲ ਲੁੱਕ ਆਏਗੀ, ਤੁਸੀਂ ਦੇਖੋਗੇ ਤਾਂ ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਇਹਨਾਂ ਨੇ ਕਿੰਨਾ ਸਪੈਂਡ ਕੀਤਾ ਹੈ, but it's not about spending, it's about how ਅਸੀਂ ਚੀਜ਼ਾਂ ਯੂਜ਼ ਕਿਸ ਤਰੀਕੇ ਨਾਲ ਕਰ ਰਹੇ।
ਹੂੰ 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 ਹਾਂ ਹਾਂ ਵੀ ਪਲੇ ਕਿੱਦਾਂ ਕਰਦੇ ਆ ਚੀਜ਼ਾਂ ਦੇ ਨਾਲ।
ਇੱਕ ਉਹੀ ਚੀਜ਼ ਹੈ, it can be very expensive, ਤੁਸੀਂ ਉਹਨੂੰ ਇੱਦਾਂ ਰੱਖ ਦਿਓ, ਉਹ ਨਹੀਂ ਲੱਗੇਗੀ ਕਿ ਐਕਸਪੈਂਸਿਵ ਹੈ।
ਹੂੰ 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 ਰਾਈਟ
ਪਰ ਇੱਕ ਤੁਸੀਂ ਬਹੁਤ ਨਾਰਮਲ ਚੀਜ਼ ਸਟਰੀਟ ਤੋਂ ਵੀ ਲਈ ਹੈ ਔਰ ਤੁਸੀਂ ਇੱਕ ਸੋਹਣੇ ਤਰੀਕੇ ਨਾਲ ਰੱਖੋਗੇ ਤਾਂ ਉਹ ਲੱਗੇਗਾ।
ਹੂੰ ਹੂੰ ਪ੍ਰੈਜ਼ੈਂਟ ਕਰ ਰਹੇ ਹਾਂ, ਰਾਈਟ।
ਹਾਂ,
ਉਹ ਲੋਕਾਂ ਨੂੰ ਲੱਗੇਗਾ ਕਿ it is expensive. ਉਹ ਫਿਰ ਦੇਖ ਕੇ ਇੱਕ ਮਤਲਬ you can ਧਾਰਨਾ ਜੀ ਬਣ ਜਾਂਦੀ ਦੇਖ ਕੇ ਕਿ ਇਹ ਘਰ ਇੱਦਾਂ ਦਾ ਇੰਨਾ ਸੋਹਣਾ ਲੱਗ ਰਿਹਾ, interior designer ਤੋਂ ਕਰਾਇਆ, ਬਹੁਤ
ਐਂਡ
ਹਾਂ ਹਾਂ
ਮਹਿੰਗਾ ਹੋਏ।
ਮਹਿੰਗਾ ਹੋਣਾ।
Because ਇਹ ਮੈਂ ਗੱਲ ਕਿਉਂ ਕਹੀ, ਕਿਉਂਕਿ ਅ, ਅਸੀਂ ਵੀ ਘਰ ਆਪਣਾ makeover ਥੋੜ੍ਹਾ ਕਰਵਾ ਰਹੇ ਸੀਗੇ ਤੇ ਮੈਂ ਆਪਣੀ ਫੈਮਿਲੀ ਨੂੰ ਇਹੀ ਕਿਹਾ ਸੀਗਾ ਕਿ ਵੀ ਅਸੀਂ ਇੱਕ ਇੰਟੀਰੀਅਰ ਡਿਜ਼ਾਈਨ, ਸਾਡਾ ਤਾਂ ਵੀ ਏਰੀਆ ਛੋਟਾ ਹੈ, ਬਹੁਤ ਵੱਡਾ ਨਹੀਂ ਸੀਗਾ, ਤੇ ਉਹਨਾਂ ਨੇ ਕਿਹਾ ਕਿ ਯਾਰ ਜਿੰਨੇ ਸਾਡਾ ਏਰੀਆ ਹੈ ਤੇ ਜਿੰਨਾ ਦਾ ਉਹਨਾਂ ਦੀ ਵੀ ਫੀਸ ਹੋਏਗੀ, ਵੀ ਇੱਕ ਕਮਰਾ ਪਾ ਲਾਂਗੇ।
ਹੂੰ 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 ਹੂੰ
ਫਿਰ ਉਹੀ ਗੱਲ ਮੈਨੂੰ ਚੇਤੇ ਆ ਗਈ ਕਿ ਵੀ ਜੇ ਅਸੀਂ ਸੋਚ ਰਹੇ ਹਾਂ ਤੇ ਵੀ ਸਾਡੇ ਵਰਗੇ ਹਨਾ ਵੀ ਜਿਹੜੇ ਮਿਡਲ ਕਲਾਸ ਨੇ ਉਹ ਹੋਰ ਸੋਚਣਗੇ ਇੱਦਾਂ।
ਹਾਂ ਹਾਂ
ਸੋ ਇਹ ਚੀਜ਼ ਹੈ।
ਪਰ ਤੁਹਾਨੂੰ ਪਤਾ ਜਿਹੜੇ ਜਿਹੜੀ ਏਰੀਆਜ਼ ਲਿਮਿਟਿਡ ਹੁੰਦੇ ਆ ਔਰ ਛੋਟੇ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਬੈਨੀਫੀਸ਼ੀਅਲ ਹੈ ਸਾਨੂੰ ਹਾਇਰ ਕਰਨਾ।
ਹਾਂ, ਅੱਛਾ ਜੀ।
ਹਾਂ,
ਹਾਂਜੀ, ਕਿਉਂਕਿ ਅਸੀਂ ਉਹਨਾਂ ਦੀ ਸਪੇਸ ਜ਼ਿਆਦਾ ਚੰਗੀ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਉਹਨਾਂ ਦੀ ਬਜਟਿੰਗ ਬੈਟਰ ਕਰ ਸਕਦੇ ਹਾਂ ਕਿ ਉਹਨਾਂ ਦੇ ਰਿਜ਼ਲਟ ਬੈਟਰ ਆਉਣ।
ਹਾਂ, ਰਾਈਟ।
ਪੈਸੇ ਤੁਸੀਂ ਉਨੇ ਹੀ ਖਰਚ ਲੈਣੇ ਆ ਜਿੰਨੇ ਸਾਨੂੰ ਦੇਣੇ, ਉਸ ਤੋਂ ਵੀ ਜ਼ਿਆਦਾ ਖਰਚ ਲੈਣੇ, ਪਰ ਲੁੱਕ ਕਦੀ ਨਹੀਂ ਹੋਣੀ।
ਹੂੰ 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 ਹਾਂ, ਵੀ ਉਹ ਰਿਜ਼ਲਟ ਨਹੀਂ ਆਣਾ
ਹੂੰ
ਕਿਉਂਕਿ ਅਸੀਂ ਪ੍ਰੋਫੈਸ਼ਨਲ ਆ, ਅਸੀਂ ਪੜ੍ਹਾਈ ਕੀਤੀ ਹੈ, there is a difference, ਨਾਲੇ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ ਸਾਡਾ।
ਵੀ ਸਾਨੂੰ ਪਤਾ ਹੈ। ਹੂੰ
ਤੁਸੀਂ ਹਾਂ,
ਉਹੀ ਤੁਸੀਂ ਮਾਰਕੀਟ 'ਚ ਜਾਣਾ, ਤੁਸੀਂ ਆਹ ਚੀਜ਼ ਲੈ ਲੈਣੀ ਆ। ਅਸੀਂ ਮਾਰਕੀਟ 'ਚ ਜਾਣਾ, ਸਾਨੂੰ ਪਤਾ ਇੱਥੋਂ ਨਹੀਂ ਲੈਣੀ, ਆਹ ਨਹੀਂ ਲੈਣੀ, ਇਹਦੀ ਜਗ੍ਹਾ ਉਹ ਚੀਜ਼ ਲਵਾਂਗੇ, ਉਹਦੀ ਪ੍ਰਾਈਸ ਵੀ ਬੈਟਰ ਹੈ, ਬਜਟ ਵੀ ਫਿਟ ਹੈ, ਜ਼ਿਆਦਾ ਸੋਹਣੀ ਵੀ ਲੱਗੇਗੀ।
ਹੂੰ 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 ਵੀ ਵੀ ਸਾਡੇ ਕਲਾਇੰਟ ਦੇ ਬਜਟ ਦੇ ਵਿੱਚ ਹੈ।
Because ਸਾਡੇ ਮਾਈਂਡ 'ਚ ਹੁੰਦਾ ਹੈ। ਹਾਂ, ਅਸੀਂ ਮਾਰਕੀਟ ਸਰਵੇ ਵੀ ਕਰਦੇ ਹਾਂ।
ਹੂੰ
ਸਾਨੂੰ ਨੌਂ ਸਾਲ ਹੋ ਗਏ ਮਾਰਕੀਟ 'ਚ, ਮਾਰਕੀਟ ਸਰਵੇ ਕਰਦੇ ਹਾਂ, ਸਾਨੂੰ ਇੱਕ ਇੱਕ ਚੀਜ਼ ਦਾ ਪਤਾ ਹੁੰਦਾ ਕਿ ਇਹ ਅਵੇਲੇਬਲ ਹੈ, ਇਹਦੀ ਪ੍ਰਾਈਸ ਇੱਥੇ ਇੰਨੀ ਆ ਔਰ
ਹੂੰ ਹੂੰ
ਨਾਲੇ ਸਾਨੂੰ ਇਹ ਵੀ ਪਤਾ ਹੁੰਦਾ ਕਿ ਇਸ ਲੁੱਕ ਦੀ ਚੀਪਰ ਵਰਜ਼ਨ ਅਵੇਲੇਬਲ ਆ, ਤਾਂ ਆਪਾਂ
ਇਹਦੀ ਇੰਨੀ।
ਰਾਈਟ।
ਉਹ ਲੈ ਲਈਏ। ਜੇ ਅਗਲੇ ਦਾ ਬਜਟ ਥੋੜਾ ਹੈ, ਸੋ ਆਪਾਂ ਉਹਨੂੰ ਕਹਾਂਗੇ ਤੂੰ ਇੰਨੇ ਪੈਸਿਆਂ 'ਚ ਆਹ ਚੀਪਰ ਵਰਜ਼ਨ ਮਿਲਦਾ, ਇਹਨੂੰ ਇਸ ਤਰੀਕੇ ਯੂਜ਼ ਕਰਾਂਗੇ ਕਿ ਉਹੀ ਲੱਗੇਗਾ ਕਿ
ਹਾਂ ਹਾਂ
ਉਹੀ ਲੱਗੇ।
ਐਕਸਪੈਂਸਿਵ ਹੈ ਉਹ।
ਹੂੰ
ਠੀਕ ਹੈ।
ਸੋ ਮਤਲਬ ਉਹ ਨੌਲੇਜ ਹੈ ਸਾਨੂੰ।
ਅੱਛਾ, ਰਾਈਟ। ਅੱਛਾ, ਇੱਕ ਡਾਊਟ ਇਹ ਵੀ ਆਉਂਦਾ ਹੈ ਕਿ ਆਰਕੀਟੈਕਟ ਤੇ interior designer, ਇਹ ਅੱਜ ਤੱਕ ਮੈਂ ਵੀ ਸੋਚਦਾ ਸੀਗਾ ਵੀ ਦੋਨਾਂ ਦਾ ਕੰਮ ਇੱਕ ਹੈ,
ਨਹੀਂ,
ਨਹੀਂ,
ਲੇਕਿਨ ਆਪਾਂ ਗੱਲ ਕਰ ਰਹੇ ਸੀਗੇ ਵੀ ਇਹ ਦੋਨੇ ਡਿਫਰੈਂਟ ਨੇ ਇੱਕ ਦੂਜੇ ਤੋਂ। ਉਹ ਮੈਨੂੰ ਥੋ- ਤੁਸੀਂ ਥੋੜਾ ਦੱਸੋ ਕਿ ਵੀ ਕਿਵੇਂ ਡਿਫਰੈਂਟ ਨੇ?
ਬਹੁਤ ਡਿਫਰੈਂਟ ਨੇ।
ਅੱਜ ਕੱਲ੍ਹ ਬਹੁਤ ਸਾਰੇ ਆਰਕੀਟੈਕਟਸ ਕੰਮ ਕਰ ਰਹੇ ਇੰਟੀਰੀਅਰ ਦਾ।
ਹੂੰ
ਆਬਵੀਅਸਲੀ ਉਹਨਾਂ ਨੇ ਇੰਟੀਰੀਅਰ ਡਿਜ਼ਾਈਨਰਸ ਹਾਇਰ ਕੀਤੇ ਹੋਏ ਨੇ, ਪਰ ਜਿਹੜਾ ਆਰਕੀਟੈਕਚਰ ਹੈਗਾ ਆ, it is very mechanical, ਹੈ ਨਾ?
ਰਾਈਟ। ਹੂੰ
It is to make buildings, it's civil,
civil
ਹੂੰ
ਹੈ ਨਾ? They have ਉਹਨਾਂ ਦਾ ਸਾਰਾ ਕੰਮ ਬਹੁਤ ਇੱਕ ਪਲੈਟੂ ਤੇ ਚੱਲਦਾ ਆ, they have to have ਸਾਰਾ ਕੁਝ ਮਕੈਨੀਕਲ ਸਿੱਧਾ ਸਿੱਧਾ, ਹੈ ਨਾ?
ਹੂੰ
ਐਂਡ ਟੈਕਨੀਕਲ ਹੈ ਉਹਨਾਂ ਦਾ ਕੰਮ ਜ਼ਿਆਦਾ,
ਟੈਕਨੀਕਲ, ਹਾਂ।
ਹੂੰ
so that's where their brain goes.
ਸਾਡਾ ਕੰਮ ਹੈਗਾ ਯਾ
ਰਾਈਟ।
ਸਾਡਾ ਇਦਾਂ ਦਾ ਨਹੀਂ ਹੈ, ਸਾਡਾ is all aesthetic ਕੰਮ, ਕ੍ਰੀਏਟਿਵ।
ਹੂੰ ਤੁਹਾਡੀ ਐਂਟਰੀ ਕਿੱਥੋਂ ਹੁੰਦੀ ਹੈ ਘਰ ਦੇ ਵਿੱਚ?
ਸਾਡੀ ਐਂਟਰੀ ਹੋ ਜਾਂਦੀ ਹੈ ਜਦੋਂ ਲੈਂਟਰ ਪੈ ਜਾਂਦਾ ਹੈ।
ਅੱਛਾ ਜੀ, ਲੈਂਟਰ ਪੈ ਗਿਆ, ਕੰਧਾਂ ਖੜੀਆਂ ਹੋ ਗਈਆਂ, ਫਿਰ ਇੱਕ interior designer ਆਪਾਂ ਨੂੰ ਹਾਇਰ ਕਰਨਾ ਚਾਹੀਦਾ ਹੈ।
ਬਿਲਕੁਲ।
ਠੀਕ ਹੈ ਜੀ।
ਹੁਣ ਜਿਹੜਾ ਆਪਾਂ ਕਹਿ ਰਹੇ ਸੀਗੇ ਕਿ ਸਾਡੀ ਫੀਸ ਜ਼ਿਆਦਾ ਹੁੰਦੀ, ਹੁਣ ਇੱਕ interior designer ਦਾ ਕੰਮ ਹੈਗਾ ਆ ਈਵਨ ਪਲੰਬਿੰਗ ਦੀ ਡਰਾਇੰਗ ਦੇਣਾ,
ਹੂੰ
ਅੱਛਾ ਜੀ।
ਆਪਣੀ ਇਲੈਕਟ੍ਰੀਕਲ ਦੀ ਡਰਾਇੰਗ ਦੇਣਾ,
ਦੀ ਡਰਾਇੰਗ ਦੇਣਾ,
ਸੁੱਚੇਸ,
ਸਾਰਾ
ਸਵਿਚਸ, ਏਸੀ ਡਕਟ ਕਿੱਥੇ,
ਤਾਰਾਂ ਜੋ ਵੀ ਵੀ ਲਾਈਟ ਸਾਨੂੰ ਕਿੱਥੇ ਚਾਹੀਦੀ ਹੈ, ਕੀ ਹਾਈਲਾਈਟ ਕਰਨਾ ਹੈ।
ਕੀ ਹਾਈਲਾਈਟ ਕਰਨਾ, ਏਸੀ ਕਿੱਥੇ ਆਵੇ ਤਾਂ ਕਿ ਉਹ ਸਾਡੇ ਇੰਟੀਰੀਅਰ ਵਿੱਚ ਡਿਸਟਰਬ ਨਾ ਕਰੇ, ਕਿਹੜੀ ਵਾਲ ਤੇ ਆਉਣਾ ਚਾਹੀਦਾ ਆ,
ਹੂੰ
ਐਗਜ਼ੌਸਟ ਦੀਆਂ ਪਾਈਪਸ,
ਅੱਛਾ ਜੀ।
ਐਗਜ਼ੌਸਟ ਦੀਆਂ ਪਾਈਪ ਸਾਰੀਆਂ,
ਵੈਰੀ ਟੈਕਨੀਕਲ।
ਹਾਂ ਹਾਂ
ਪਲੰਬਿੰਗ ਜਿਹੜੀ ਆਪਣੀ ਕਿੱਦਾਂ ਹੋਵੇ, ਸੋ that ਕਿਹੜੀ ਵਾਲ ਆਪਾਂ ਹਾਈਲਾਈਟ ਕਰਨੀ ਹੈ ਵਾਸ਼ਰੂਮ ਦੇ ਵਿੱਚ, ਉਹ ਸਾਰਾ ਸਾਡਾ ਕੰਮ ਹੈ।
ਹੂੰ ਹੂੰ ਰਾਈਟ।
ਹੂੰ ਉਹ ਸਾਰਾ ਉਸ ਟਾਈਮ ਤੋਂ ਸ਼ੁਰੂ ਹੋ ਕੇ, ਜਿਸ ਟਾਈਮ ਤੇ ਤੁਹਾਡਾ ਘਰ ਬ੍ਰਿਕਸ 'ਚ ਹੁੰਦਾ ਆ,
ਉਹ ਲੋਕਾਂ ਨੂੰ ਲੱਗਦਾ ਸਾਡਾ ਕੰਮ ਨਹੀਂ ਹੈ,
ਹੂੰ
ਟਿਲ ਜਦ ਤੱਕ ਉਹ ਰੈਡੀ ਹੋਣਾ ਆ, ਉਹ ਇੱਕ ਸਾਰੀ ਪ੍ਰੋਸੈਸ ਹੈ।
ਹਾਂ
ਉਹ ਤੋਂ ਸ਼ੁਰੂ ਹੋ ਜਾਂਦੀ ਹੈ ਡਿਜ਼ਾਈਨਿੰਗ, ਹੈ ਨਾ?
ਹਾਂ
ਡਿਜ਼ਾਈਨਿੰਗ ਕਲਰਸ ਜਾਂ ਵਾਲਪੇਪਰਸ ਤੇ ਨਹੀਂ ਹੈਗੀ।
ਹੂੰ
ਡਿਜ਼ਾਈਨਿੰਗ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਦੀਵਾਰਾਂ 'ਚ ਚਰੀਆਂ ਮਰਵਾਉਣੀਆਂ ਸ਼ੁਰੂ ਕਰ ਦਿੰਦੇ ਹਾਂ।
ਰਾਈਟ।
ਹਨਾ?
ਵੀ ਅਗਰ ਬਰੀਕੀ ਤੋਂ ਬਰੀਕੀ ਤੇ ਮੇਨ ਜਿਹੜਾ ਕੰਮ ਹੈ ਉਹ ਤਾਂ ਸਾਨੂੰ ਦਿਖਦਾ, ਲੇਕਿਨ ਜਿਹੜੇ ਬਰੀਕੀ ਕੰਮ ਹੈ ਉਹ ਵੀ ਸ- ਹਾਂ
ਹੂੰ ਸਾਰੀ ਲੁੱਕ ਉਹਦੇ ਨਾਲ ਹੀ ਆਉਂਦੀ ਹੈ ਜਿਹੜਾ ਪਹਿਲਾਂ ਅਸੀਂ ਕੰਮ ਕਰਵਾਈਦਾ ਹੈ ਨਾ।
ਹੂੰ ਹੂੰ
ਜੇ ਹੁਣ ਅਸੀਂ ਬਹੁਤ ਸੋਹਣਾ ਵਾਲਪੇਪਰ ਲਵਾ ਦਾਂਗੇ,
ਪਲੈਨਿੰਗ ਜਿਹੜੀ ਹੋ ਜਾਂਦੀ,
ਹੂੰ ਹੂੰ
ਲਾਈਟਿੰਗ ਨਹੀਂ ਹੋਏਗੀ ਤਾਂ ਦਿਖੇਗਾ ਕਿੱਦਾਂ?
ਦਿਖੇਗਾ ਨਹੀਂ ਨਾ, ਉਹਦੇ ਐਮਫੈਸਿਸ ਨਹੀਂ ਬਣਨਗੇ, ਉਹਦਾ ਫੋਕਸ ਨਹੀਂ ਬਣੇਗਾ।
ਰਾਈਟ। ਹੂੰ
ਸੋ ਉਹ ਸਾਰੀ ਚੀਜ਼ਾਂ ਆਪਾਂ ਸ਼ੁਰੂ ਤੋਂ ਸ਼ੁਰੂ ਹੋ ਜਾਈਦਾ, ਆਪਾਂ ਐਂਡ ਤੱਕ ਕਰੀਦਾ ਕੰਮ ਜਦੋਂ ਤੱਕ ਐਨ ਫੋਟੋ ਫਰੇਮਸ ਲੱਗ ਕੇ ਘਰ ਰੈਡੀ ਨਾ ਹੋਵੇ proper.
ਹਾਂ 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 ਹਾਂ
So that is the long journey ਜਿਹੜਾ ਅਸੀਂ ਨਾਲ ਰਹਿੰਦੇ ਹਾਂ ਕਲਾਇੰਟ ਦੇ ਹਮੇਸ਼ਾ।
ਉਹਦੇ ਹੀ ਚਾਰजेस ਨੇ।
ਅੱਛਾ, ਉਹਦੇ ਪੈਸੇ ਨੇ।
ਉਹਦੇ ਪੈਸੇ।
ਵੀ ਇੱਕ ਆਮ ਇਨਸਾਨ ਜੋ ਚੀਜ਼ ਕਰਵਾਉਣਾ ਚਾਹ ਰਿਹਾ ਤੇ ਇੱਕ interior designer ਜੋ ਚੀਜ਼ ਡਿਜ਼ਾਈਨ ਕਰਵਾ ਰਿਹਾ, ਉਹ ਰਿਜ਼ਲਟ ਕੀ ਸੇਮ ਆਉਂਦਾ?
ਹਾਂ ਹਾਂ ਹਾਂ,
ਦੇਖੋ, ਚੋਇਸ ਹਰੇਕ ਦੀ ਫਰਕ ਹੁੰਦੀ ਹੈ, ਪਰ
ਨਹੀਂ,
ਹੂੰ ਹੂੰ
ਰਿਜ਼ਲਟ ਸੇਮ ਨਹੀਂ ਆਉਂਦਾ, ਕਿਉਂਕਿ ਜਦੋਂ ਤੁਸੀਂ ਸਿਲੈਕਟ ਕਰਦੇ ਹੋ ਨਾ, ਉਹਨਾਂ ਨੇ ਆਹ ਦੇਖ ਲਿਆ ਕਿ ਇਹਦੇ ਨਾਲ ਆਹ ਵਾਲਪੇਪਰ ਆ ਸੋਹਣਾ ਹੈ ਇਹ ਲੱਗ, ਪਰ ਅਸੀਂ ਕੀ ਇਮੇਜਿਨ ਕਰਨਾ ਹੈ?
ਹੂੰ ਹੂੰ
ਅਸੀਂ ਉਹ ਵਾਲਪੇਪਰ ਨੂੰ ਇਮੇਜਿਨ ਕਰਨਾ ਉਹ ਸਾਰੀ ਐਨਵਾਇਰਮੈਂਟ 'ਚ ਕਿੱਦਾਂ ਦਾ ਲੱਗਦਾ।
ਹੂੰ ਵੀ ਫਿੱਟ ਕਿੱਥਾਂ ਕਿੱਦਾਂ ਹੋਏਗਾ?
ਹਾਂ, ਸਾਡਾ ਸਪੈਕਟਰਮ ਉਨਾ ਵੱਡਾ ਹੈ
ਉਹਦੇ ਆਲੇ ਦੁਆਲੇ, ਹਾਂ,
ਹੂੰ
ਇਮੇਜਿਨ ਕਰਨ ਦਾ। ਅਸੀਂ ਇੱਕ ਇੱਕ ਚੀਜ਼ ਸੋਚਣੀ ਹੈ, ਜੇ ਇੱਥੇ ਵਾਲਪੇਪਰ ਲੱਗਾ ਤਾਂ ਉਹਦੇ ਮੋਹਰੇ ਕੀ ਚੀਜ਼ ਆਣੀ ਹੈ, ਉਹਦੀ ਬੈਕਗ੍ਰਾਉਂਡ 'ਚ ਕੀ ਹੈ, ਉਹਦੀਆਂ ਸਾਈਡਾਂ ਤੇ ਕੀ ਹੈ।
ਹੂੰ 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 ਹੂੰ
ਉਹਦੇ ਆਲੇ ਦੁਆਲੇ ਕਿਹੜੇ ਕਲਰ ਨੇ,
ਪਰ ਇੱਕ ਲੇਮੈਨ ਨੇ, ਹਾਂ,
ਹੂੰ
ਸਾਰਾ ਕੁਝ।
ਇੱਕ ਲੇਮੈਨ ਨੇ ਸਿਰਫ ਇੰਨਾ ਹੀ ਦੇਖਣਾ ਕਿ ਆਹ ਵਾਲਪੇਪਰ ਸੋਹਣਾ ਹੈ, ਉੱਥੇ ਲੱਗਾ ਸੋਹਣਾ ਲੱਗਿਆ।
ਹਾਂ ਵੀ ਅੱਛਾ, ਇਹ ਚੀਜ਼ ਵੀ ਹੁੰਦੀ ਹੈ ਕਿ ਅਸੀਂ ਕਿਸੇ ਦੇ ਘਰੇ ਦੇਖ ਲਈ ਕੋਈ ਚੀਜ਼,
So that is the difference.
ਹੂੰ ਬਹੁਤ ਆਮ ਚੀਜ਼ ਹੈ।
ਉਹ ਅਸੀਂ ਸੋਚਦੇ ਹਾਂ ਵੀ ਯਾਰ ਹਨਾ ਵੀ ਉੱਥੇ ਵਧੀਆ ਲੱਗ ਰਹੀ ਸੀ, ਉਹ ਵੀ ਸਾਡੇ ਵੀ ਮਿਸਮੈਚ ਹੋ ਜਾਂਦਾ
ਹਾਂ, ਅਸੀਂ ਵੀ ਕਰਾਨੀ ਹੈ, ਅਸੀਂ ਵੀ ਕਰਾਨੀ।
ਇਹ ਸਾਡੇ, ਹਾਂ,
ਕਿਉਂਕਿ ਸਾਡਾ ਇੰਟੀਰੀਅਰ ਕੁਝ ਹੋਰ ਹੈ, ਉਹ ਫਿੱਟ ਨਹੀਂ ਹੋ ਪਾਉਂਦਾ ਕਈ ਵਾਰ।
ਇਹ ਤਾਂ ਸਾਡੇ ਇਹ ਤਾਂ ਸਾਡੇ ਕਲਾਇੰਟ ਵੀ ਆ ਕੇ ਸਾਨੂੰ ਕਹਿੰਦੇ ਨੇ
ਸਾਡੇ ਕਲਾਇੰਟ ਸਾਨੂੰ ਕਹਿੰਦੇ, ਪਿਕਚਰ ਖਿੱਚ ਕੇ ਲਿਆਣਗੇ ਕਿ ਲਾਈਕ
ਹਾਂ
ਆਹ ਚੀਜ਼ ਸੇਮ ਕਰਨੀ ਹੈ,
ਆਹ ਚੀਜ਼ ਕਰ ਦੋ,
ਹਾਂ
ਬਟ ਬਟ ਭੁੱਲ ਜਾਂਦੇ ਨੇ ਲੋਕੀ ਕਿ ਉਹ ਚੀਜ਼ ਉਹਨਾਂ ਦੇ ਏਰੀਆ 'ਚ ਸੋਹਣੀ ਲੱਗ ਰਹੀ ਹੈ, ਸਾਡਾ ਏਰੀਆ ਡਿਫਰੈਂਟ ਹੈ,
ਉਹਨਾਂ ਦੇ ਇਹ ਸੋਹਣੀ,
ਹੂੰ ਹੂੰ ਹੂੰ
ਸਾਡੇ ਸਰਾਊਂਡਿੰਗਸ ਡਿਫਰੈਂਟ ਹੈ, ਕਲਰ ਸਕੀਮ ਡਿਫਰੈਂਟ ਹੈ, it is not necessary ਉਹ ਚੀਜ਼ ਸੇਮ ਸੋਹਣੀ ਲੱਗੇਗੀ।
ਹੂੰ
ਕਿਉਂਕਿ ਕਿਸੇ ਦੇ ਘਰ 'ਚ ਲਾਈਟ ਜ਼ਿਆਦਾ ਆ ਰਹੀ ਹੁੰਦੀ ਹੈ, ਜਗ੍ਹਾ ਵੱਡੀ ਹੁੰਦੀ ਹੈ ਜਾਂ ਜਗ੍ਹਾ ਛੋਟੀ ਹੁੰਦੀ ਹੈ।
ਹੂੰ
It has to depend on your space,
ਹੂੰ
ਕਿ ਜਗ੍ਹਾ ਕਿੰਨੀ,
The design has to be according to the space.
Right.
ਇੱਕ ਸਪੇਸ, ਇੱਕ ਨੈਚੁਰਲ ਲਾਈਟ ਕਿੰਨੀ ਆਉਂਦੀ ਹੈ, ਉਹਦੇ ਅਕੋਰਡਿੰਗਲੀ ਸਾਰੀ ਕਲਰ ਸਕੀਮ ਚੂਜ਼ ਹੁੰਦੀ ਹੈ, ਉਹਦੇ ਅਕੋਰਡਿੰਗਲੀ ਸਾਰੇ ਮਟੀਰੀਅਲ ਚੂਜ਼ ਹੁੰਦੇ ਆ।
ਹੂੰ ਹੂੰ
ਉਹਦੇ ਨਾਲ ਹੀ ਸਪੇਸ ਦੀ ਜਿਹੜੀ ਲੁੱਕ ਹੈ ਨਾ, ਡਬਲ ਵੀ ਹੋ ਸਕਦੀ ਹੈ,
ਹਮ
ਹੂੰ
ਉਹ ਸਪੇਸ ਛੋਟੀ ਵੀ ਲੱਗ ਸਕਦੀ ਹੈ।
ਹਾਂ, we have the power.
right.
ਸਾਡੇ ਕੋਲ ਪਾਵਰ ਹੈ ਕਿ ਇੱਕ ਅਸੀਂ ਚਾਰ ਬਾਈ ਚਾਰ ਦੇ ਕਮਰੇ ਨੂੰ ਲੁੱਕ ਦੇਈਏ ਕਿ ਉਹ ਅੱਠ ਬਾਈ ਅੱਠ ਦਾ ਲੱਗੇ।
ਹੂੰ ਹਾਂ, ਵੀ ਕੁਛ ਇਸ ਹਿਸਾਬ ਨਾਲ ਹੈ ਨਾ ਵੀ ਹੁਣ ਆਪਾਂ।
ਉਹ ਉਹ ਇਸ ਕਰਕੇ it is our experience, our knowledge, which a layman cannot match or think of.
ਹੂੰ ਠੀਕ ਹੈ ਜੀ। ਅੱਛਾ ਜੀ, ਇੱਕ ਚੀਜ਼ ਹੋਰ ਹੈ ਕਿ ਜਦੋਂ ਆਪਾਂ ਇੰਟੀਰੀਅਰ, ਇੱਕ ਤਾਂ ਬਜਟ ਹੋ ਜਾਂਦਾ ਹੈ ਨਾ,
ਹੂੰ
ਹੂੰ ਹੂੰ ਹੂੰ ਹੂੰ
ਵੀ ਬਜਟ ਕਾਫੀ ਜ਼ਿਆਦਾ ਹੋਏਗਾ, ਉਹ ਤੁਸੀਂ ਦੱਸਤਾ ਵੀ ਬਜਟ ਇਦਾਂ ਦਾ ਕੋਈ ਵੀ ਇਹ ਮਿੱਥ ਹੈ ਕਿ ਬਹੁਤ ਵੀ ਬਜਟ ਲੈਣਗੇ।
ਮਿਥ ਹੈ।
ਨਹੀਂ, ਅਸੀਂ ਜੋ ਕੰਮ ਕਰਦੇ ਹਾਂ ਤੇ ਜੋ ਰਿਜ਼ਲਟ ਆਉਂਦਾ ਉਹ ਬਜਟ ਬਹੁਤ ਲਿਮਟਿਡ ਹੋਏਗਾ, ਹੈ ਨਾ। ਦੂਜੀ ਗੱਲ ਇਹ ਹੁੰਦੀ ਹੈ ਕਿ interior designer ਛੋਟੇ ਪ੍ਰੋਜੈਕਟ ਨੂੰ ਨਹੀਂ ਫੜਨਗੇ ਵੀ, ਹੈ ਨਾ, ਵੀ ਵੱਡੇ ਪ੍ਰੋਜੈਕਟ ਨੂੰ ਹੀ ਫੜਨਗੇ, ਯਾਰ ਸਾਡਾ ਤਾਂ ਛੋਟਾ ਘਰ ਹੈ। ਸੋ ਕੀ ਇਨ- ਵੀ ਤੁਸੀਂ ਅੱਛਾ ਜੀ, ਇਹ ਵੀ ਮਿੱਥ।
ਇਹ ਵੀ ਮਿਥ ਹੈ, ਇਹ ਵੀ ਮਿਥ ਹੈ।
ਸਾਡੇ ਲਈ ਤਾਂ ਮਿੱਥ ਹੈ।
ਸਾਡੇ ਲਈ it's first come, first serve.
ਹੂੰ
Obviously ਬਹੁਤ ਵਾਰੀ ਇਦਾਂ ਹੁੰਦਾ ਹੈ ਕਿ ਸਾਡੇ ਕੋਲ ਨਹੀਂ ਟਾਈਮ ਹੁੰਦਾ, ਸਾਨੂੰ ਪ੍ਰੋਜੈਕਟਸ ਨੂੰ ਮਨਾ ਕਰਨਾ ਪੈਂਦਾ, ਪਰ I think ਅੱਜ
ਰਾਈਟ।
ਹਾਂ,
ਤੱਕ ਕਦੀ ਇਦਾਂ ਨਹੀਂ ਹੋਇਆ ਕਿ ਅਸੀਂ ਇੱਕ ਵੱਡੇ ਪ੍ਰੋਜੈਕਟ ਕਰਕੇ ਇੱਕ ਛੋਟੇ ਪ੍ਰੋਜੈਕਟ ਨੂੰ ਮਨਾ ਕਰੀਏ।
ਹੂੰ Right.
And we are designers.
ਅਸੀਂ ਸਭ ਏਰੀਆਸ ਡਿਜ਼ਾਈਨ ਕਰਦੇ ਹਾਂ।
ਸਾਡੀ ਜਿਹੜਾ ਸਕਿੱਲ ਹੈ, ਉਹ ਉਦੋਂ ਹੀ ਟੈਸਟ ਹੁੰਦਾ ਜਦੋਂ ਅਸੀਂ ਇੱਕ ਛੋਟੀ ਸਪੇਸ ਨੂੰ ਡਿਜ਼ਾਈਨ ਕਰਦੇ ਹਾਂ।
ਵੀ ਸਾਡੇ ਲਈ ਚੈਲੰਜਿੰਗ, ਤੁਹਾਡੇ ਲਈ
ਹਾਂ,
ਅਸੀਂ, ਤੁਸੀਂ ਹੁਣ ਮੰਨੋਗੇ ਨਹੀਂ, ਅਸੀਂ ਸਿੰਗਲ ਸਿੰਗਲ ਬੈੱਡਰੂਮਸ ਵੀ ਕਰਦੇ ਹਾਂ।
I guess ਉਹੀ ਚੀਜ਼ ਹੈ।
ਵੀ ਕਰਦੇ ਹਾਂ।
ਅੱਛਾ ਜੀ।
ਹੂੰ
ਐਦਾਂ ਦੀ ਕੋਈ ਗੱਲ ਨਹੀਂ ਕਿ ਸਿੰਗਲ ਬੈੱਡਰੂਮਸ ਨਹੀਂ ਕਰਦੇ ਔਰ ਛੋਟਾ ਕੰਮ ਨਹੀਂ ਕਰਦੇ,
ਹੂੰ ਹੂੰ
ਨਹੀਂ ਕਰਦੇ, ਜ਼ਰੂਰ ਕਰਦੇ।
ਜ਼ਰੂਰ ਕਰਦੇ ਹਾਂ। ਅਸੀਂ ਸਿੰਗਲ ਬੈੱਡਰੂਮਸ ਵੀ ਕਰਦੇ ਹਾਂ। ਤੁਸੀਂ ਜੇ ਉਹਨਾਂ ਦੀ ਮੇਕਓਵਰਸ ਦੇਖੋਗੇ ਤਾਂ you will see the ਡਿਫਰੈਂਸ.
ਅਸੀਂ ਇੰਜੋਏ ਕਰਦੇ ਹਾਂ ਕਿਉਂਕਿ ਕਿਉਂਕਿ ਜਿੱਥੇ ਬਜਟ ਖੁੱਲਾ ਹੈ, ਜਗ੍ਹਾ ਖੁੱਲੀ ਹੈ, it's very easy to design.
ਹੂੰ ਕੰਮ ਨੂੰ ਇੰਜੋਏ ਕਰਦੇ ਹਾਂ। ਹੂੰ ਹੂੰ ਹੂੰ
ਸਾਡੇ ਲਈ it's not difficult.
ਹਾਂ
ਪਰ ਜਿੱਥੇ ਬਜਟ ਵੀ ਥੋੜਾ ਹੈ, ਜਗ੍ਹਾ ਵੀ ਥੋੜੀ ਹੈ,
ਹਾਂ ਤੇ ਉੱਥੇ ਕੰਮ ਵੀ ਬਿਲਕੁਲ ਸੁਪੀਰੀਅਰ ਕਰਨਾ ਹੈ।
ਮਤਲਬ ਹਾਂ,
ਹਾਂਜੀ, so
ਰਾਈਟ।
ਸੋ
it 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 involves us and
ਉਹ
ਰਾਈਟ।
we like the involvement.
ਸਾਡੀ ਹਾਂ, ਉਹ ਸਾਡੀ ਜਿਹੜੀ ਕ੍ਰੀਏਟਿਵ ਸਾਈਡ ਨੂੰ ਚੈਲੰਜ ਕਰਦਾ, ਸੋ ਉਹਦੇ ਨਾਲ ਨਵੇਂ ਡਿਜ਼ਾਈਨਸ ਨਿਕਲ ਕੇ ਆਉਂਦੇ ਨੇ, ਸਾਨੂੰ ਵੀ ਮਜ਼ਾ ਆਉਂਦਾ।
ਹਾਂ। ਹੂੰ
So it's like an exercise for us also.
Yeah,
Right. So ma'am, ਮੈਂ ਚਾਹੂੰਗਾ ਕਿ ਤੁਸੀਂ ਆਪਦੇ ਥੋੜੇ ਫਰਮ ਦੇ ਬਾਰੇ ਅ, ਦੱਸੋ, ਕਿਵੇਂ ਸ਼ੁਰੂਆਤ ਹੋਈ, ਕਿਸ ਨਾਂ ਦੇ ਨਾਲ ਤੁਸੀਂ ਹਜੇ Market ਦੇ ਵਿੱਚ ਹੈਗੇ ਹੋ।
okay. Um, ਚਲੋ, ਸਟਾਰਟਿੰਗ ਵਿਦ the ਨੇਮ, ਸਾਡੀ ਫਰਮ ਦਾ ਨੇਮ ਹੈ Shades Interior Studio
Shades Interior Studio.
Right.
and we've been in the market, ਨੌਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
Hmm
ਠੀਕ ਹੈ ਜੀ।
uh, ਬਹੁਤ ਸਾਰੇ ਪ੍ਰੋਜੈਕਟਸ ਕੀਤੇ ਹੈ।
ਹਾਂ।
We work pan India and we do virtual consultations outside of India also.
Right. ਅੱਛਾ ਜੀ।
We have already done two
ਹਾਂਜੀ
ਤੁਸੀਂ ਇੰਡੀਆ 'ਚ ਬੈਠੇ America ਦੇ ਘਰ ਵੀ ਡਿਜ਼ਾਈਨ ਕਰ ਦਿੰਦੇ ਹੋ,
projects.
ਹਾਂਜੀ ਹਾਂਜੀ
ਹਾਂਜੀ, ਅਸੀਂ ਕੀਤੇ ਹੋਏ ਆ,
ਇੰਟੀਰੀਅਰ ਡਿਜ਼ਾਈਨ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਅਸੀਂ ਕੀਤੇ ਹੋਏ ਨੇ, ਕੈਨੇਡਾ ਐਂਡ ਅਮਰੀਕਾ
ਅੱਛਾ ਜੀ।
ਉਹਦੇ ਵਿੱਚ ਇਹ ਹੁੰਦਾ ਹੈ, ਉਹਦੇ ਵਿੱਚ ਅਸੀਂ ਸੌਫਟ ਚੇਂਜਸ ਜ਼ਿਆਦਾ ਕਰੀਦੀਆਂ।
ਕੀਤੇ ਹੋਏ ਨੇ।
ਅੱਛਾ ਜੀ।
Obviously we don't get into construction, it is mainly just the look.
ਹੂੰ
ਪਰ ਅਸੀਂ ਉਹਨਾਂ ਨੂੰ ਵੀ ਸਾਰਾ ਕੁਝ ਪ੍ਰੋਵਾਈਡ ਕਰੀਦਾ ਹੈ, ਕੀ ਲੈਣਾ ਹੈ, ਕਿਹੜੇ ਕਲਰਸ, ਡਰਾਇੰਗਸ, ਸਾਰਾ ਕੁਝ।
ਹੂੰ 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 ਹੂੰ
ਈਵਨ ਡੇਕੋਰ ਪੀਸਸ ਤੱਕ ਵੀ ਉਹਨਾਂ ਲਈ ਫਿਰ ਆਨਲਾਈਨ ਸਿਲੈਕਟ ਕਰਕੇ ਉਹਨਾਂ ਨੂੰ ਲਿੰਕਸ ਭੇਜ ਦਈਦੇ ਆ, ਸੋ ਇਟਸ ਉਹ ਰੈਡੀ ਰੈਡੀਲੀ ਬਾਏ ਕਰਕੇ ਕਰ ਸਕਣ
ਹੂੰ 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 ਹੂੰ
And this firm was never planned.
place.
ਸਾਡੀ ਫਰਮ ਪਲਾਨਡ ਨਹੀਂ ਸੀਗੀ।
ਅੱਛਾ।
ਨੋ, ਅਸੀਂ ਆਪਣੇ ਕਾਲਜ ਦੇ ਫਾਈਨਲ ਈਅਰ 'ਚ ਸੀਗੇ
ਅੱਛਾ ਜੀ। ਹਾਂ।
ਜਦੋਂ ਅਸੀਂ ਪਹਿਲਾ project ਕੀਤਾ ਸੀ।
ਐਂਡ My friend ਵਾਂਟਡ ਕਿ ਮੈਂ ਉਹਦਾ ਇੱਕ ਪੋਰਸ਼ਨ ਬਣਾ ਦੇਵਾਂ।
ਹਾਂ। ਮੇਕਓ, ਅੱਛਾ ਜੀ, ਠੀਕ ਹੈ।
ਹਾਂ,
So I was scared, but
ਹਾਂ।
so ਅਸੀਂ ਫਿਰ
we this I asked her for help.
ਹੂੰ।
ਸੋ ਫਿਰ ਅਸੀਂ ਦੋਨਾਂ ਜਾਣਿਆਂ ਨੇ ਉਹ ਕੀਤਾ ਪਹਿਲਾਂ।
ਮੈंने ਉਹ ਕੀਤਾ ਐਂਡ ਉਸ ਤੋਂ
ਅੱਛਾ ਜੀ।
ਸੋ
ਬਾਅਦ ਸਾਨੂੰ ਕੰਮ ਆਉਣਾ ਸ਼ੁਰੂ ਹੋ ਗਿਆ।
ਮਤਲਬ ਕੋਈ ਇਦਾਂ ਪ੍ਰੀ ਪਲਾਨਡ ਨਹੀਂ ਸੀਗਾ ਕਿ ਅਸੀਂ ਦੋ ਬੈਚਮੇਟ ਹਾਂ, ਅਸੀਂ ਕੋਈ ਬਹੁਤ ਵੱਡੀ ਇੱਕ ਫਰਮ ਬਣਾਉਣੀ
ਕਿ ਅਸੀਂ ਕੰਮ ਕਰਨ, ਹਾਂ ਹਾਂ,
ਸੋ ਅਸੀਂ
ਹੈ ਅਸੀਂ।
ਨਹੀਂ,
ਅੱਛਾ ਜੀ।
ਅਸੀਂ ਆਪਣੇ ਸੈਕਿੰਡ ਪ੍ਰੋਜੈਕਟ ਤੋਂ ਬਾਅਦ ਆਪਣੀ ਫਰਮ ਦਾ ਨਾਮ ਰੱਖਿਆ ਐਂਡ then we decided ਕਿ, and when it comes to social media, ਅਸੀਂ ਸੋਸ਼ਲ ਮੀਡੀਆ ਸ਼ੁਰੂ ਕੀਤਾ
ਅੱਛਾ ਜੀ।
ਕੋਵਿਡ ਵਿੱਚ,
ਕੋਵਿਡ ਦੇ ਵਿੱਚ।
ਅੱਛਾ ਜੀ।
ਹਾਂ,
ਉਸ ਤੋਂ ਪਹਿਲਾਂ it was just word of mouth and we were getting lots of work.
ਹੂੰ ਹੂੰ, ਕਲਾਇੰਟਸ ਟੂ ਕਲਾਇੰਟੇਜ।
ਕਿ ਜਿਵੇਂ ਐਦਾਂ ਹੀ ਸੀਗਾ, ਕਿਸੇ ਨੇ ਘਰ ਦੇਖ ਲਿਆ,
Hmm word of mouth, yeah.
ਹਾਂ।
ਫਿਰ ਅਗਲੇ ਨੇ ਰਿਕਮੈਂਡ ਕਰਤਾ, ਇੱਦਾਂ ਹੀ ਚੱਲਦਾ ਸੀਗਾ।
ਠੀਕ ਹੈ।
ਸੋ ਕੋਵਿਡ ਵਿੱਚ ਅਸੀਂ ਸੋਚਿਆ ਕਿ because of Covid we can't go out meet
ਹੁਣ
ਹੂੰ ਹੂੰ ਹੂੰ।
people, so let's do something. So we started with social media advertisement.
ਉਹ ਵੀ ਅਸੀਂ ਹਾਂ ਉਹ ਵੀ ਅਸੀਂ ਸ਼ੁਰੂ ਕੀਤਾ ਸੀਗਾ ਕਿ let's connect with the people of our trade.
ਓਕੇ ਜੀ।
ਸਾਡੀਆਂ ਬਹੁਤ ਸਾਰੀਆਂ ਰੀਲਸ, ਸਾਡੇ ਕਲਾਇੰਟਸ ਦੇ ਜਿਹੜੇ ਐਕਸਪੀਰੀਐਂਸਸ ਹੈ।
ਰਾਈਟ। ਅੱਜ ਕੱਲ੍ਹ ਦਾ ਦੌਰ ਵੀ ਬਹੁਤ ਜ਼ਿਆਦਾ
ਹਾਂਜੀ ਹਾਂਜੀ।
ਹਾਂਜੀ ਹਾਂਜੀ ਸੋ that was it.
ਇਹਦਾ, ਰਾਈਟ। ਠੀਕ ਹੈ। ਸੋ ਚੈਲੰਜਿੰਗ ਟਾਸਕ ਹੁਣ ਤੱਕ ਦਾ ਕਿਹੜਾ ਰਿਹਾ ਹੈ ਤੁਹਾਡੇ ਲਈ ਵੀ? ਹਾਂ।
I think being a woman in this field
ਹਾਂ।
ਹਾਂਜੀ, ਬਹੁਤ ਚੈਲੰਜਿੰਗ ਹੈ ਕਿਉਂਕਿ
ਬਹੁਤ ਚੈਲੰਜਿੰਗ ਹੈ ਉਹ।
ਅੱਛਾ ਜੀ।
ਹਮ
ਅਸੀਂ ਦੇਖੋ, we go out to work, ਸਾਡੇ ਜਿਹੜੇ ਕਲਾਇੰਟਸ ਨੇ ਫੀਮੇਲਸ ਵੀ ਹੁੰਦੇ ਨੇ, ਪਰ ਜਿੱਥੇ ਸਪੈਂਡਿੰਗ ਪਾਵਰ ਇੱਕ ਘਰ ਦੇ ਵਿੱਚ ਰੈਜ਼ੀਡੈਂਸ ਮੇਲ ਹੁੰਦਾ ਹੈ।
ਹੂੰ। ਹਾਂ। ਹੂੰ ਹੂੰ
ਮੇਲ ਕੋਲ
ਹੂੰ।
So our major main client in most of the projects is the male
ਹੁੰਦੀ ਹੈ।
Right.
of a house, of a commercial project, ਉਹ ਵੀ ਮੇਲ ਹੋ ਗਿਆ।
ਹੂੰ
ਸਾਡੀ ਸਾਰੀ labour
Labour
ਹੂੰ ਹੂੰ
A to Z is all male.
ਮੇਲ ਹੈ।
ਹੂੰ
ਜਿਨ੍ਹਾਂ ਤੋਂ ਅਸੀਂ ਪਰਚੇਸਿੰਗ ਕਰਦੇ ਹਾਂ, ਸਾਡੇ vendors, they are
ਵੈਂਡਰਸ ਵੈਂਡਰਸ ਹੋ ਗਏ ਸਾਡੇ।
ਹੂੰ ਹੂੰ
all male. So working in a male dominant environment has not been easy.
ਸ਼ੁਰੂ ਸ਼ੁਰੂ ਵਿੱਚ it was not easy,
ਸ਼ੁਰੂ ਸ਼ੁਰੂ ਚ was very difficult.
ਹੂੰ ਹੂੰ।
but
ਹੁਣ ਸਾਨੂੰ we've gotten used to it.
Right.
ਹੁਣ ਸਾਨੂੰ ਥੋੜੀ ਜੀ ਤਰੀਕੇ ਆ ਗਏ ਆ ਕੰਮ ਕਰਨ ਦੇ, ਹਨਾ, ਬੈਟਰ।
ਜਦੋਂ ਇਨਵੋਲਵਮੈਂਟ ਹੀ ਪੂਰੀ ਇਹਦੇ
As in,
ਹਾਂ
'ਚ ਹੋ ਗਈ।
as in not that it's unsafe or anything like that, nothing like that.
ਹਾਂ, ਔਰ
Everybody is very welcoming, very nice.
ਹੂੰ।
Taking us seriously is the problem. ਸਾਨੂੰ ਸੀਰੀਅਸ ਨਹੀਂ ਲੈਂਦੇ।
ਰਾਈਟ।
ਸੀਰੀਅਸ ਨਹੀਂ ਸੀ ਲੈਂਦੇ ਉਹਨਾਂ ਦੇ ਸੀ, ਕੱਲ ਦੀ ਕੁੜੀਆਂ ਆਈਆਂ ਨੇ, ਸਾਨੂੰ ਦੱਸਣਗੀਆਂ।
ਅੱਛਾ ਜੀ।
ਸਾਨੂੰ ਦੱਸਣਗੀਆਂ ਕੰਮ, ਕਿਉਂਕਿ ਜਿਹੜੇ ਵਰਕ ਲੇਬਰ, ਹਾਂ,
ਲੇਬਰ ਵੀ ਇਦਾਂ।
ਅੱਛਾ ਜੀ।
ਉਹਨਾਂ ਨੂੰ ਵੀਹ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਉਹਨਾਂ ਨੂੰ ਲੱਗੂਗਾ ਇਹ ਦੱਸਣਗੀਆਂ ਅਸੀਂ ਕਿੱਦਾਂ ਕੰਮ
ਹਾਂ ਹਾਂ। ਫਿਰ ਤਾਂ ਇਹ ਕਹਿੰਦੇ ਉਹ ਨਹੀਂ ਨਹੀਂ, ਇਹ ਇਦਾਂ ਨਹੀਂ ਹੁੰਦਾ, ਇਦਾਂ ਹੀ ਹੁੰਦਾ ਹੈ।
ਏਦਾਂ।
ਹਾਂ ਹਾਂ ਹਾਂ।
ਅੱਛਾ।
ਉਹ ਤਾਂ ਅੱਜ ਤੱਕ ਵੀ ਕਹਿ ਦਿੰਦੇ।
ਅੱਛਾ ਜੀ, ਨਹੀਂ ਨਹੀਂ।
ਸੋ ਹੁਣ ਹੁਣ ਉਹ ਉਹ ਕੰਮ ਕਰ ਕਰਕੇ ਥੋੜੀ ਜੀ you know seriousness ਆ ਗਈ ਉਹਨਾਂ ਵਿੱਚ ਕਿ ਨਹੀਂ, ਜੇ ਮੈਮ ਨੇ ਕੁਝ ਕਿਹਾ ਆ ਤੇ ਇਦਾਂ ਹੀ ਹੋਣਾ ਆ।
ਆ ਗਿਆ।
ਸੋ ਉਹ ਸਾਨੂੰ ਆ ਗਿਆ ਉਦਾਂ
ਹਾਂਜੀ।
ਐਂਡ I think ਸਾਡੀ ਜਿੰਨੀ ਵੀ, ਸਪੈਸ਼ਲੀ ਲੇਬਰ, I think ਜਿਹੜੇ ਸਾਡੇ ਨਾਲ ਨੌਂ ਸਾਲ ਤੋਂ
ਹੂੰ।
ਤੋਂ ਜੁੜੇ ਹੋਏ ਆ।
ਹੈ, nobody has ever left us.
ਹਾਂ ਹਾਂ। ਅੱਛਾ ਜੀ।
ਹਾਂਜੀ,
ਅੱਛਾ, ਇਹ ਇਹ ਚੀਜ਼ ਮੈਂ ਕਿਤੇ ਪੜ੍ਹੀ ਸੀਗੀ ਕਿ ਅਗਰ ਕੋਈ EMPLOYEE ਕਿਸੇ ਸੰਸਥਾਨ ਦੇ ਵਿੱਚ, ਕਿਸੇ ਆਰਗੇਨਾਈਜੇਸ਼ਨ, ਤੁਹਾਡੀ ਫਰਮ ਹੈ, ਵੀ ਉਹਦੇ 'ਚ ਲੰਬੇ ਟਾਈਮ ਤੋਂ ਜੁੜ ਰਿਹਾ ਹੈ, ਯਾਨੀ ਕਿ ਬੌਸ ਬਹੁਤ ਵਧੀਆ ਨੇ ਵੀ, ਹੈ ਨਾ, ਵੀ ਉਹ ਬਿਲਕੁਲ ਧਿਆਨ ਰੱਖਦੇ ਆ।
ਹਾਂ, ਸਾਡੀ ਟੀਮ ਇਦਾਂ ਹੈ। ਹਾਂ। ਹੂੰ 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 ਹੂੰ।
ਅਸੀਂ ਟਰਾਈ ਕਰੀਦਾ ਟੂ ਗਿਵ them ਰਿਸਪੈਕਟ, ਹੈ ਨਾ।
ਕਹਿ ਲਓ try ਕਰੀਦਾ, ਹਾਂ, ਕਿਉਂਕਿ ਸਾਨੂੰ ਇਦਾਂ ਲੱਗਦਾ ਹੈ ਕਿ ਅਸੀਂ ਡਿਜ਼ਾਈਨ ਕਰਦੇ ਹਾਂ, ਪਰ ਸਾਡੇ ਡਿਜ਼ਾਈਨ ਨੂੰ ਜਿਹੜਾ ਐਕਚੁਅਲ ਰੂਪ ਦਿੰਦੇ ਨੇ, ਉਹ ਲੇਬਰ ਦਿੰਦੀ
ਹਾਂ।
ਉਹੀ ਦਿਨ
ਹੈ।
ਹਾਂ, ਮੇਨ
ਸੋ
ਕਿਉਂਕਿ
ਫੋਰਸ ਵੀ, ਹਾਂ ਵੀ
ਉਹੀ ਹੈ,
ਕੰਮ ਤਾਂ ਉਹਨਾਂ ਨੇ ਕਰਨਾ ਨਾ ਫਿਰ।
ਉਹਨਾਂ ਦੀ ਹੈ, ਰਾਈਟ।
ਉਹੀ ਹੈ।
ਹਾਂ।
ਸੋ ਅਸੀਂ ਹਮੇਸ਼ਾ ਉਸ ਚੀਜ਼ ਦਾ ਉਹਨਾਂ ਨੂੰ ਕ੍ਰੈਡਿਟ ਵੀ ਦਿੰਦੇ ਹਾਂ ਔਰ ਉਨੀ ਇੱਜ਼ਤ ਵੀ ਦਿੰਦੇ ਹਾਂ
ਹੂੰ।
ਹੂੰ
ਰਾਈਟ।
ਕਿ ਇਹਨਾਂ ਕਰਕੇ ਹੀ ਅਸੀਂ ਡਿਜ਼ਾਈਨ ਕਰ ਪਾ ਰਹੇ
ਹੂੰ
ਹੂੰ।
ਹਾਂ, ਸਾਡੇ ਡਿਜ਼ਾਈਨ ਨਜ਼ਰ ਆ ਰਹੇ ਨੇ ਇਹਨਾਂ ਕਰਕੇ।
ਠੀਕ ਹੈ ਜੀ। ਸੋ ਰਾਈਟ now ਤੁਸੀਂ ਕੀ ਕੀ ਡਿਜ਼ਾਈਨ ਕਰ ਰਹੇ ਹੋ, ਮਤਲਬ ਕਿ ਹੋਮ, ਆਫਿਸਿਸ, ਕੀ ਕੁਛ?
ਐਵਰੀਥਿੰਗ, ਐਵਰੀਥਿੰਗ। ਅਸੀਂ ਰੈਜ਼ੀਡੈਂਸਸ ਤਾਂ ਕਰੀਦੇ ਹੀ ਕਰੀਦੇ ਨੇ, ਆਲ ਕਾਈਂਡਸ, ਅਪਾਰਟਮੈਂਟਸ ਹੋ ਗਏ, farm houses, everything, even homes.
ਅੱਛਾ ਜੀ। ਅੱਛਾ ਜੀ।
ਫਿਰ commercial projects we do, fashion houses,
ਅੱਛਾ ਜੀ।
Boutique,
boutiques, um, gyms,
ਅੱਛਾ ਜੀ।
ਜਿਮਸ ਵੀ,
banquet halls,
ਹਾਂ ਹਾਂ।
Banquet hall,
schools,
ਹੂੰ ਹੂੰ।
ਸਕੂਲ ਵੀ ਕੀਤਾ ਅਸੀਂ, ਕੈਫੇਜ਼।
uh, cafes,
ਅੱਜ ਕੱਲ੍ਹ ਜਿਹੜਾ ਨਵਾਂ ਟ੍ਰੈਂਡ ਹੈ ਹਰ ਸਿਟੀ ਦੇ ਵਿੱਚ, there is nice nice cafes,
ਹਾਂ, cafes,
Sitting places, right, ਹਾਂ।
so we do ਹਾਂ we do cafes,
restaurants,
Okay ਜੀ।
restaurants also.
and uh, we've done a, um, a salon also, a tattoo studio also.
ਅੱਛਾ ਜੀ, ਮਤਲਬ ਕਿ ਕੋਈ ਵੀ ਤਰੀਕੇ ਦੀ ਅਗਰ ਇੱਕ ਇਨ ਮਤਲਬ ਕਿ ਰਿਕੁਆਇਰਮੈਂਟ ਹੈ ਮੇਰੀ, ਹੈ ਨਾ, ਵੀ
Yeah. Uh-huh.
ਬਿਲਕੁਲ ਬਿਲਕੁਲ ਬਿਲਕੁਲ
ਲਾਈਕ ਵੀ ਕੋਈ ਵੀ ਸਾਡੇ ਵਿਊਅਰ ਹੈ, ਉਹਨਾਂ ਦੀ ਕੋਈ ਵੀ
Yeah.
ਬਿਲਕੁਲ।
Yes.
Requirement ਹੈ ਕਿ ਵੀ ਮੈਨੂੰ ਇਹ ਮੇਕਓਵਰ
ਇਹ ਚਾਹੀਦਾ।
I think now we have
ਕਰਾਉਣਾ ਹੈ ਜਾਂ interior design.
Makeup studios ਵੀ ਕੀਤੇ ਅਸੀਂ।
experience in all kinds of different fields.
ਹੂੰ ਹੂੰ ਹੂੰ।
So we, I think we can design everything and anything as long as
ਹਾਂ।
interior designer bargain ਕਰਦੇ ਆ ਜੀ ਜਦੋਂ ਪਰਚੇਜ਼ਿੰਗ ਲਈ ਜਾਂ ਕੋਈ ਚੀਜ਼ ਮਾਰਕੀਟ 'ਚ ਜਾਂਦੇ ਆ?
ਅਸੀਂ ਹਾਂਜੀ, ਅਸੀਂ ਮਾਰਕੀਟ ਜਾ ਕੇ ਆਪਣੇ ਕਲਾਇੰਟ ਲਈ ਬਾਰਗੇਨ ਕਰਦੇ ਹਾਂ।
ਅੱਛਾ ਜੀ।
ਤੁਸੀਂ ਤੁਸੀਂ ਦੇਖੋ, ਅਸੀਂ after all, at the end of the day women ਆ,
ਹੂੰ
ਰਾਈਟ।
ਸਾਨੂੰ ਮਜ਼ਾ ਆਉਂਦਾ ਹੈ ਕੰਮ ਕਰਕੇ, ਉਹ ਅਸੀਂ ਕਰਨਾ ਹੀ ਕਰਨਾ ਹੈ, ਬਾਰਗੇਨ ਅਸੀਂ ਕਰਨਾ।
ਰਾਈਟ। ਤੇ ਸੈਟੀਸਫੈਕਸ਼ਨ ਉਦੋਂ ਹੁੰਦੀ ਹੈ ਜਦੋਂ ਬਾਰਗੇਨ ਕਰਕੇ, ਹੈ ਨਾ, ਵੀ ਇੱਕ ਸਹੀ ਪ੍ਰਾਈਸਿੰਗ ਦੇ ਉੱਤੇ ਆਉਂਦੇ ਆ,
ਹਾਂ, ਬਿਲਕੁਲ
ਹੂੰ ਹੂੰ
ਤੇ ਉਹ ਜ਼ਰੂਰੀ ਵੀ ਹੈ ਕਿਉਂਕਿ ਸਾਡੇ ਕਲਾਇੰਟ ਕੋਲ ਵੀ ਇੱਕ ਬਜਟ ਹੈ, ਸਾਨੂੰ ਬਜਟ ਦੇ ਵਿੱਚ ਡਿਲੀਵਰਡ ਕਰਨੀ ਹੈ ਕੋਈ ਚੀਜ਼।
ਬਿਲਕੁਲ ਬਿਲਕੁਲ, ਜ਼ਰੂਰੀ, ਬਿਲਕੁਲ।
ਸਾਨੂੰ ਵੀ ਹੁੰਦਾ ਹੈ ਕਿ ਉਹਨਾਂ ਨੂੰ ਬਜਟ 'ਚ ਬੈਸਟ ਚੀਜ਼ ਮਿਲੇ। ਸੋ ਕਈ ਵਾਰੀ ਅਸੀਂ
ਹੂੰ।
ਸਾਡੇ
ਥੋੜਾ ਜਿਹਾ ਪੁਸ਼ ਕਰੀਦਾ ਕਿ ਥੋੜੀ ਜਿਹੀ ਮਹਿੰਗੀ ਚੀਜ਼ ਥੋੜੀ ਜਿਹੀ ਸਸਤੀ ਦੇ ਦੇਣ, ਸੋ that
ਹਾਂ ਹਾਂ।
ਤੇ ਉਹ ਲਗਾ ਸਕਣ। ਇਹ ਹਮੇਸ਼ਾ ਸਾਡੇ ਲਈ, ਦੇਖੋ, ਸਾਡਾ client is the most important, ਉਹਦਾ budget is also most important.
ਹਾਂ ਹਾਂ। ਹੂੰ ਹੂੰ।
ਸਾਨੂੰ ਹੁੰਦਾ ਕਿ ਆਹ ਚੀਜ਼ ਉਹਨਾਂ ਦੇ ਬਜਟ 'ਚ ਆ ਜਾਵੇ ਕਿਸੇ ਤਰੀਕੇ, ਸੋ ਵੀ
ਹੂੰ ਹੂੰ।
we try, we do try.
do.
We do try, ਠੀਕ ਹੈ।
ਹਾਂ,
ਸੋ ਲਾਸਟ ਕੁਐਸਚਨ ਤੇ ਆਉਂਦੇ ਆ ਕਿਉਂਕਿ ਇੱਕ, ਹਾਂ।
Not only bargaining, we try multiple vendors also.
ਅੱਛਾ ਜੀ।
Suppose ਅੱਜਕੱਲ kitchen is a very uh, big thing. ਸਾਰੇ ਕਿਚਨ ਬਾਹਰੋਂ ਬਣਵਾਉਂਦੇ ਆ, ਜਿਹੜੀਆਂ ਮਾਡੂਲਰ ਕਿਚਨਸ ਬਣਦੀਆਂ।
ਹੂੰ। ਹੂੰ।
ਸੋ I think ਸਾਰੇ ਪ੍ਰੋਜੈਕਟਸ ਲਈ
ਹੂੰ।
ਆਪਾਂ
we get multiple quotes from different vendors.
ਹੂੰ।
ਸੋ ਸਾਡੇ ਨਾਲ ਜੁੜਨ ਦਾ ਇੱਕ ਇਹ ਵੀ ਫਾਇਦਾ, because ਸਾਨੂੰ ਦੋ ਤਿੰਨ ਵੈਂਡਰਸ ਜਾਣਦੇ, ਅਸੀਂ ਉਹਨਾਂ ਤੋਂ ਪ੍ਰਾਈਸਿੰਗ ਲੈ ਸਕਦੇ ਹਾਂ ਸਾਰਿਆਂ ਤੋਂ, ਤੁਸੀਂ
ਹੂੰ।
ਜਿਹੜੀ ਬੈਟਰ ਪ੍ਰਾਈਸਿੰਗ, ਹਾਂ,
ਕੰਪੇਅਰ ਕਰ ਸਕਦੇ ਆ, ਫਿਰ
ਵੀ ਰਾਈਟ,
ਵੀ ਆਲਵੇਜ਼
then we can
ਸਾਡੇ ਕੋਲ
ਕੰਪੇਅਰ ਕਿ
choose.
Quotation ਹੈ,
ਹਮ
ਹੂੰ ਬੈਟਰ ਲੱਗੇਗਾ, ਕੁਆਲਿਟੀ
ਜਿਨ੍ਹਾਂ ਦਾ ਸਾਨੂੰ ਪ੍ਰਾਈਸ ਵਧੀਆ ਲੱਗ ਰਿਹਾ, ਅਸੀਂ ਉਹਨਾਂ ਤੱਕ।
ਹਾਂਜੀ ਹਾਂਜੀ
ਬੈਟਰ ਲੱਗੇਗੀ, we'll go with that. So ਉਹ ਵੀ ਇੱਕ ਫਾਇਦਾ ਹੋ ਜਾਂਦਾ ਹੈ।
ਠੀਕ ਹੈ।
ਤੁਸੀਂ ਇਕੱਲਾ ਬੰਦਾ ਮਾਰਕੀਟ ਜਾਏਗਾ, ਉਹਨੂੰ ਇੱਕ ਜਗ੍ਹਾ ਪਤਾ ਹੋਏਗੀ, ਸਾਨੂੰ ਮੈਕਸਿਮਮ ਪਤਾ ਹੁੰਦਾ who is doing good.
ਹਮ and I think ਸਾਡੀ ਫੇਸ ਵੈਲਿਊ ਵੀ ਹੈ, so nobody will overcharge you because we know the price,
ਅੱਛਾ ਜੀ। ਹੂੰ, ਵੀ ਉਹਨਾਂ ਨੂੰ ਵੀ ਪਤਾ ਕਿ ਨਹੀਂ ਯਾਰ, ਐਗਜ਼ਿਸਟ
ਹਾਂ, ਇਹਨਾਂ ਨਾਲ ਜ਼ਿਆਦਾ ਦੇਰ ਕੰਮ ਕਰ
ਕਿਉਂਕਿ ਸਾਡੇ
ਕਰ ਰਹੇ ਆ
ਰਹੇ ਹਾਂ।
ਫੀਲਡ ਸਾਡੇ ਫੀਲਡ 'ਚ ਹੈ, ਤੁਹਾਨੂੰ ਉਹੀ ਚੀਜ਼ ਪੰਜ ਸੌ ਦੀ ਵੀ ਕੋਈ ਮਿਲ ਸਕਦੀ ਹੈ,
ਮਾਰਕੀਟ ਦੇ ਵਿੱਚ। ਹੂੰ। ਹਾਂ,
ਉਹੀ ਪੰਜ ਹਜ਼ਾਰ
ਉਹੀ ਚੀਜ਼ ਦੋ ਹਜ਼ਾਰ ਦੀ ਵੀ, ਪੰਜ ਹਜ਼ਾਰ ਦੀ ਵੀ ਮਿਲ ਸਕਦੀ ਹੈ।
ਜੇ ਸਾਨੂੰ ਨੌਲੇਜ ਨਹੀਂ ਹੈ।
ਨਹੀਂ ਹੈ, ਲੂਪ ਹੋਲਸ ਨੇ।
ਬਿਲਕੁਲ, ਬਹੁਤ ਸਾਰੇ ਨੇ। ਅਸੀਂ ਆਪ ਕਹਿੰਦੇ ਹਾਂ ਸਾਡੇ ਇਹ ਹੈਗੇ ਨੇ ਟ੍ਰੇਡ ਦੇ ਵਿੱਚ।
ਹਮ
ਹੂੰ।
ਸਾਡੇ ਟ੍ਰੇਡ ਦੇ ਵਿੱਚ ਇਹ ਮਾੜੀ ਗੱਲ ਹੈ ਕਿ ਲੂਪ ਹੋਲਸ ਹੈ, specially when you purchasing.
Right.
ਸੋ ਉਹਦੇ ਲਈ ਇੱਕ ਨੌਲੇਜੇਬਲ ਬੰਦਾ ਨਾਲ ਹੋਵੇ ਗਾਈਡ ਕਰਨ ਲਈ, it is very good.
ਕੋਈ ਤੁਹਾਨੂੰ it is very, yeah.
Right. ਆਪਾਂ podcast ਸ਼ੂਟ ਕਰ ਰਹੇ ਹਾਂ ਪੰਜਾਬ jaladhar ਦੇ ਵਿੱਚ।
ਹਾਂਜੀ।
ਸਾਡਾ ਕੋਈ ਵੀਵਰ ਹੈ, ਉਹ ਇੰਡੀਆ ਦੇ ਕਿਸੇ ਕੋਨੇ ਤੋਂ ਬੈਠ ਰਿਹਾ ਹੈ, ਪੰਜਾਬੀ 'ਚ ਗੱਲ ਕਰ ਰਹੇ ਹਾਂ, ਸਾਡਾ ਕੋਈ ਪੰਜਾਬੀ ਬਾਹਰ ਬੈਠਾ ਹੋਇਆ ਸੁਣ ਰਿਹਾ ਹੈ ਜਾਂ ਪੰਜਾਬ ਦੇ ਵਿੱਚ ਕਿਸੇ ਸ- ਅ, ਵੀ ਹਿੱਸੇ ਤੋਂ ਸੁਣ ਰਿਹਾ ਹੈ, ਤੇ ਕੀ ਤੁਸੀਂ ਪੰਜਾਬ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਵੀ ਜਾ ਕੇ ਇੰਟੀਰੀਅਰ ਡਿਜ਼ਾਈਨਿੰਗ ਪੂਰੀ ਪ੍ਰੋਪਰ?
We have, ਬਿਲਕੁਲ ਬਿਲਕੁਲ,
ਹਾਂਜੀ ਹਾਂਜੀ ਕਰਦੇ ਹਾਂ ਅਸੀਂ। ਅ, ਬੇਗੋਵਾਲ, ਲੁਧਿਆਣਾ, ਭੋਗਪੁਰ,
ਨਾ ਨਾ ਮੁਕਤਸਰ
ਅੱਛਾ ਜੀ,
ਮੁਕਤਸਰ,
ਸਰ,
ਹਾਂ
ਅ,
ਚੰਡੀਗੜ੍ਹ,
ਹਾਂ,
ਚੰਡੀਗੜ੍ਹ, ਇਹ ਸਭ ਜਗ੍ਹਾ ਕੰਮ ਕਰੀਦਾ ਹੈ।
ਐਵਰੀਵੇਅਰ। ਹਾਂਜੀ, ਉੱਥੇ ਤਾਂ ਪ੍ਰੋਪਰ ਸਾਈਟਸ ਚੱਲਦੀਆਂ, ਈਵਨ ਪੈਨ ਇੰਡੀਆ ਵੀ।
ਡਿਜ਼ਾਈਨ ਸੇਮ ਤਾਂ ਨਹੀਂ ਹੁੰਦਾ?
ਨਹੀਂ, I think in nine years of our career ਅਸੀਂ ਕਦੀ ਵੀ ਕਿਤੇ ਵੀ ਕੁਝ ਰਿਪੀਟ ਨਹੀਂ ਕੀਤਾ, not even a chair.
ਕਦੀ ਵੀ ਨਹੀਂ ਕੀਤਾ। ਈਵਨ ਸਾਨੂੰ Client ਵਾਲੇ
ਕਿਉਂਕਿ ਇਹ podcast ਹੈ, ਮੈਨੂੰ ਇਹ ਹੈ ਕਿ ਵੀ ਆਪਾਂ ਖੁੱਲੀ ਗੱਲਾਂ ਕਰੀਏ, ਹਨਾ, ਵੀ ਜੋ ਵੀ ਇੱਕ ਜਿੱਦਾਂ ਅਗਰ ਮੈਂ ਇੱਕ ਤੁਹਾਡਾ ਕਲਾਇੰਟ ਬਣ ਕੇ ਗੱਲ ਕਰ ਰਿਹਾ ਫੋਰ ਐਗਜ਼ਾਮਪਲ, ਹਨਾ, ਵੀ ਮੇਰੇ ਡਾਊਟ ਇਹ ਵੀ ਹੋਊਗਾ ਕਿ ਯਾਰ ਸੇਮ ਤਾਂ ਨਹੀਂ ਹੋ ਜਾਊਗਾ ਵੀ ਹੋਰ ਵੀ
ਨਹੀਂ,
ਸੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡਾ ਕਲਾਇੰਟ ਵੀ ਨਾ ਕਈ ਵਾਰੀ ਸਾਡੇ ਪੇਜ ਤੋਂ ਇਮੇਜ ਕੱਢ ਕੇ ਲੈ ਕੇ ਆਏਗਾ ਜਾਂ ਮੈਮ ਮੈਨੂੰ ਆ ਪਸੰਦ ਆ,
ਕਿਤੇ।
ਆਹ ਵਾਲਾ ਨਹੀਂ ਕਰਨਾ,
ਮੇਰੇ ਘਰ ਚ ਇਹ ਕਰ ਦਿਓ। ਅਸੀਂ ਕਹਾਂਗੇ ਅਸੀਂ ਨਹੀਂ ਕਰਨਾ। ਕਹਿੰਦੇ ਪਰ ਮੈਨੂੰ ਪਸੰਦ, ਤੁਸੀਂ ਕਰ ਦਿਓ, ਤੁਹਾਨੂੰ ਮੈਨੂੰ ਕੋਈ ਫਰਕ ਨਹੀਂ ਕਿਸੇ ਦੇ ਘਰ ਤੁਸੀਂ ਕੀਤਾ ਹੋਇਆ। ਪਰ ਅਸੀਂ ਕਹਾਂਗੇ ਨਹੀਂ
ਹਾਂ
ਨਹੀਂ।
ਕਰਨਾ, it is not required.
ਹਾਂ,
ਫਾਇਦਾ ਕੀ ਮੈਨੂੰ ਹਾਇਰ ਕਰਨ ਦਾ
ਇੱਕ project
ਮੈਨੂੰ ਪੇਮੈਂਟ ਕਰਨ ਦਾ ਫਿਰ ਕੀ ਫਾਇਦਾ ਹੈ?
we are designing for you,
ਕਿ ਜੇ ਮੈਂ ਨਵੀਂ ਚੀਜ਼ ਹੀ ਨਹੀਂ design ਕੀਤੀ ਤੁਹਾਡੇ ਲਈ, ਹਨਾ?
ਰਾਈਟ।
ਸੋ
designing, the depth of designing, ਜਿਹੜੇ ਨੌਬਸ ਵੀ ਹੁੰਦੇ ਆ, ਅਸੀਂ ਆਪ ਸਿਲੈਕਟ ਕਰਦੇ ਆ।
ਹੂੰ
ਨੌਬਸ ਹੋ ਗਏ, chandeliers, lights, everything is customized.
ਹੂੰ ਹੂੰ ਠੀਕ ਹੈ ਜੀ।
It can be customized
ਸੋ ਉਹ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ।
ਸੋ
ਉਸ ਤੋਂ ਬਿਨਾ ਵੀ ਕਾਂਟ, ਮਤਲਬ ਇੱਦਾਂ ਕਾਪੀ ਪੇਸਟ ਕੁਛ ਨਹੀਂ ਹੈ।
ਹੂੰ
Everything is new and fresh just for the client.
and designed according to the space.
Right. ਸੋ ਇਹ ਮੈਮ ਆਪਣਾ ਪਹਿਲਾ ਐਪੀਸੋਡ ਸੀਗਾ, ਇਹਨੂੰ ਆਪਾਂ ਸਮ ਅਪ ਕਰਦੇ ਹਾਂ। ਮੈਨੂੰ ਸੀਗਾ ਵੀ ਇੱਕ ਆਪਾਂ ਇੰਟਰੋਡਕਸ਼ਨ ਹੈ ਨਾ, podcast ਦੀ ਸੀਰੀਜ਼ ਦਾ ਇੱਕ ਇੰਟਰੋਡਕਸ਼ਨ ਦੇ ਦਈਏ। ਸੋ ਆਪਾਂ ਪਹਿਲਾ ਐਪੀਸੋਡ ਸੀਗਾ ਤੇ ਵਧੀਆ ਲੱਗਿਆ। ਸੋ ਸੈਕਿੰਡ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਪੇਂਟਸ ਦੀ ਜਾਂ ਟਾਈਲਸ ਦੀ ਕਰ ਲਾਂਗੇ ਕੋਈ ਇੱਕ, ਹਨਾ, ਵੀ ਉਹ ਉਹ ਚੀਜ਼ ਕਰ ਲਾਂਗੇ ਵੀ, ਹਨਾ, ਜੀ ਅਗਰ ਕੋਈ interior designer ਹਾਇਰ ਕਰਨਾ ਚਾਹੁੰਦਾ ਹੈ ਬਟ ਫਿਰ ਵੀ ਉਹਦਾ ਬਜਟ ਬਿਲਕੁਲ ਘੱਟ ਹੈ, ਜੇਬ ਨਹੀਂ ਅਲਾਉ ਕਰ ਰਹੀ, ਪਾਕਟ ਨਹੀਂ ਅਲਾਉ ਕਰ ਰਹੀ ਹੈ, ਸੋ ਸਾਡਾ podcast ਸੁਣ ਕੇ ਵੀ ਉਹਨੂੰ ਆਈਡੀਆ ਹੋ ਜਾਵੇ ਕਿ ਹਨਾ ਵੀ ਮੈਨੂੰ ਕੀ ਕੰਮ ਕਰਾਉਣਾ ਹੈ, ਉਹ ਥੋੜਾ ਇਨਫੋਰਮੇਸ਼ਨ ਲੈ ਕੇ ਮਾਰਕੀਟ ਦੇ ਵਿੱਚ ਜਾਵੇ, ਸੋ ਉਹਦੇ ਨਾਲ ਕੋਈ ਠੱਗੀ ਠੋਰੀ ਨਾ ਹੋਵੇ, ਹਨਾ।
ਹਾਂਜੀ, ਸ਼ੋਰ। ਨੌਲੇਜ। ਹਮ
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦੋਨਾਂ ਦਾ, ਤੁਸੀਂ time
Thank you,
thank you ਜੀ,
ਦਿੱਤਾ।
thank you.
thank you.
ਤੇ ਇਹ ਸਾਡਾ ਪਹਿਲਾ podcast ਸੀਗਾ ਜੀ, ਤੇ ਇੰਟੀਰੀਅਰ ਡਿਜ਼ਾਈਨਿੰਗ ਕੀ ਹੁੰਦੀ ਹੈ, ਆਰਕੀਟੈਕਟ ਤੋਂ ਕਿੰਨਾ ਵੀ ਅਲੱਗ ਹੈ ਇਹ, ਤੇ ਤੁਹਾਨੂੰ ਅਗਰ ਤੁਹਾਡਾ ਬਜਟ ਅਲਾਉ ਕਰ ਰਿਹਾ, ਪਾਕਟ ਅਲਾਉ ਕਰ ਰਹੀ ਹੈ, ਤੁਹਾਨੂੰ interior designer ਕਿਉਂ ਹਾਇਰ ਕਰਨੇ ਚਾਹੀਦੇ ਆ, ਇਹਦੇ ਦੇ ਉੱਤੇ ਗੱਲ ਕੀਤੀ ਹੈ। ਸੈਕਿੰਡ ਐਪੀਸੋਡ ਅਸੀਂ ਜਲਦ ਲੈ ਕੇ ਆਵਾਂਗੇ। ਇਸੇ ਤਰੀਕੇ ਦੇ ਨਾਲ ਤੁਸੀਂ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।